ਸਤਿ ਸ੍ਰੀ ਅਕਾਲ, ਰਾਮ ਰਾਮ ਸਾਰਿਆਂ ਨੂੰ। ਸਵਾਗਤ ਆ ਸਾਡੇ ਵਲੌਗ ਦੇ ਵਿੱਚ। ਦੋ ਤਿੰਨ ਦਿਨ ਹੋ ਗਏ ਸਾਡੇ ਵਲੌਗ ਨਹੀਂ ਆ ਰਹੇ, ਅਸੀਂ ਥੋੜ੍ਹਾ ਜਿਹਾ ਬਿਜ਼ੀ ਸੀਗੇ ਤੇ ਤਾਂ ਕਰਕੇ ਸਾਡੇ ਵਲੌਗ ਨਹੀਂ ਸੀ ਆ ਰਹੇ। ਤੇ ਹੁਣ ਤੁਹਾਨੂੰ ਦਿਖਣਗੇ ਕੰਟੀਨਿਊ ਵਲੌਗ। ਇੱਕ ਇੱਧਰ ਲੱਗਾ ਹੋਇਆ ਤੇ ਇੱਕ ਉਹ ਆ ਗਿਆ। ਅਸੀਂ ਲੈ ਗਏ ਆ ਦੂਸਰੀ ਗੱਡੀ, ਅਸੀਂ ਲੈ ਗਏ ਸੀ ਮਾਲਕ ਵਾਲੀ ਗੱਡੀ। ਸਾਡੇ ਕੋਲ ਕੱਲ੍ਹ ਗੱਡੀ ਹੈ ਨਹੀਂ ਸੀਗੀ। ਤੇ ਕਰਦੇ ਹਾਂ ਸ਼ੁਰੂਆਤ, ਪਹੁੰਚ ਗਏ ਹਾਂ ਕੰਮ ਤੇ। ਜੇ ਸਾਡੇ ਚੈਨਲ ਤੇ ਨਵੇਂ ਆਏ ਤਾਂ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਔਨ ਕਰ ਲਿਓ। ਆ ਜਾ ਯਾਰ ਛੇਤੀ, ਟਾਈਮ ਕਿੰਨਾ ਹੋ ਗਿਆ, ਛੇਤੀ ਖੋਲ੍ਹ ਇਹਨੂੰ।
No problem. This is our factory.
This is our factory ਨਹੀਂ।
Yes.
ਛੇਤੀ ਖੋਲ੍ਹ।
Nothing problem. You have a much time? No problem.
Yes, yes, I have much time.
This is this factory for the Indians.
Yes, yes.
The Portuguese.
ਇਹ ਫੈਕਟਰੀ ਦੇ ਵਿੱਚ ਇੰਡੀਅਨ ਦਾ ਰਾਜ ਹੈ ਬਸ, ਹੋਰ ਕੋਈ। ਇੰਡੀਅਨਾਂ ਕੋਲੇ ਚਾਬੀ ਆ, ਇਹੀ ਖੋਲ੍ਹਦੇ ਆ, ਇਹੀ ਬੰਦ ਕਰਦੇ ਆ। ਬੰਦ ਅਸੀਂ ਕਰਦੇ ਨਹੀਂ ਹੈਗੇ, ਮਤਲਬ ਕਿ ਸਾਡੇ ਤੋਂ ਬਾਅਦ 6 ਵਜੇ ਵਾਲਿਆਂ ਦੀ ਡਿਊਟੀ ਹੈ, 6 ਵਜੇ ਤੱਕ ਦੂਸਰੇ ਰਹਿੰਦੇ ਆ, 6 ਵਜੇ ਉਹ ਬੰਦ ਕਰਦੇ ਆ, ਸਵੇਰੇ ਮੈਂ ਖੋਲ੍ਹਦਾ ਆਣ ਕੇ। ਤੇ ਫਿਰ ਤਾਂ ਮਿਲਦੇ ਆ ਕੰਮ ਤੇ। ਅੱਜ ਕੀ ਕਰਨਾ ਹੈ, ਕੀ ਨਹੀਂ ਕਰਨਾ, ਕੁਛ ਨਹੀਂ ਪਤਾ ਹੈਗਾ, ਮਾਲਕ ਹੈ ਨਹੀਂਗਾ, ਬਸ ਆਪਣੀ ਮਰਜ਼ੀ ਨਾਲ ਲੱਗੇ ਰਹਿੰਦੇ ਆ, ਜੋ ਕੋਈ ਦੱਸ ਦਿੰਦਾ ਉਹੀ ਕਰ ਲੈਂਦੇ ਆ। ਤੇ ਮਿਲਦੇ ਆ ਤੁਹਾਨੂੰ ਕੱਪੜੇ ਚੇਂਜ ਕਰਕੇ। ਲਓ ਜੀ, ਆਪਾਂ ਹੋ ਗਏ ਤਿਆਰ, ਹੁਣ ਪਾ ਕੇ ਕੰਮ ਵਾਲੇ ਕੱਪੜੇ, ਕੱਪੜੇ ਹੋ ਗਏ ਚੇਂਜ ਆਪਣੇ। ਆਪਾਂ ਕੱਟਣੀ ਹੈ ਕਿਚਨ। ਆ ਗਿਆ ਸੋਨੇ ਵਾਲਾ ਪੱਥਰ, ਇਹਦੇ ਵਿੱਚ ਛੋਟੇ ਛੋਟੇ ਚਮਕਣੇ ਚਮਕਣੇ ਦਾਣੇ। ਨਾਮ ਹੈ ਇਹਦਾ ਗਲੈਕਸੀ। ਦੇਖੋ, ਛੋਟੇ ਛੋਟੇ ਦਾਣੇ ਚਮਕਦੇ ਆ। ਇਹਨੂੰ ਕੱਟਦੇ ਆ, ਇਹਨੂੰ ਕੱਟਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ ਤਿਆਰ ਕਰਕੇ ਕਿੱਦਾਂ ਦੀ ਬਣਦੀ ਹੈ ਇਹ, ਕਿੱਦਾਂ ਦੀ ਲੱਗਦੀ ਆ। ਪੀਸ ਗਏ ਕੱਟੇ ਆਪਣੇ, ਮਾਲ ਦਿੱਤਾ ਵੱਢ। ਹੁਣ ਜ਼ਿੰਮੇਵਾਰੀ ਇਹਨਾਂ ਦੋਵਾਂ ਦੀ, ਇਹਨਾਂ ਦੋਨਾਂ ਨੇ, ਇਹਨੇ ਕਰਨਾ, ਇਹਨੇ ਕਰਨਾ। ਇਸ ਪਾਸੇ ਨਾ ਸਕ੍ਰੈਚ ਜਿਹੀ ਹੈ ਥੋੜ੍ਹੀ ਜਿਹੀ, ਇਹਦੀ ਪਾਲਿਸ਼ ਪਰਲੀ ਸਾਈਡ ਕਰਨੀ।
ਉਤਲੇ ਦਾ ਉਹ ਏਰਲੀ ਸਾਈਡ ਚੱਲ ਜਾਏਗਾ।
ਇਹ ਜਿੱਦਾਂ ਮਰਜ਼ੀ ਕਰ ਦਿਓ।
ਘੁਮਾ ਦਿਓ ਗੋਰੇ।
ਤੁਹਾਡੀ ਮਰਜ਼ੀ। ਉਹ ਪਰਲੀ ਸਾਈਡ ਕਰ ਦਿਓ, ਚੱਲ ਘੁਮਾਉਣ ਦੀ ਲੋੜ ਹੀ ਨਹੀਂ ਹੈਗੀ, ਇੱਧਰ ਹੀ ਕਰ ਦਿਓ।
ਜਿੱਧਰ ਨਿਸ਼ਾਨੀ ਲਾਤੀ ਹੁਣ ਉੱਧਰ ਹੀ ਕਰਦੀ।
ਘੁਮਾ ਲਓ ਫਿਰ। ਸਲਾਲੀ ਲਾ ਲਈ, ਸਲਾਲੀ ਤਾਂ ਇੱਧਰ ਵੀ ਲੱਗ ਸਕਦੀ ਹੈ।
ਨਹੀਂ, ਅਸੀਂ ਲਾਣੀ ਨਹੀਂ ਬਈ।
ਨਹੀਂ ਲਾਣੀ ਮੈਂ, ਉਹ ਘੁਮਾਓ ਫਿਰ ਆਪੇ।
ਅਸੀਂ ਮੰਨਦੇ ਆ ਪਹਿਲਾਂ ਜਿਹੜੀ ਚੀਜ਼ ਪਹਿਲੀ ਸਟਾਰਟ ਹੋ ਗਈ, ਉਸ ਤੋਂ ਹੀ।
ਇੱਧਰ ਚਲਾਉਣੀ ਆ ਮਸ਼ੀਨ ਇਹਨਾਂ ਨੇ।
ਵੀ ਦੱਸ ਇਹਨੂੰ।
ਉਹ ਪੀਸ ਨਾ ਡਿੱਗ ਜੇ। This is a very expensive material. ਬਹੁਤ ਮਹਿੰਗਾ ਪੱਥਰ ਹੈ ਇਹ।
ਸਾਡੀ ਜਾਨ ਨਾਲੋਂ ਮਹਿੰਗੇ ਆ ਇਹ।
ਜਾਨ ਨੂੰ ਕੀ, ਇਹ ਖਾਣ ਲੱਗਾ ਤੈਨੂੰ? ਨਹੀਂ, ਇਹ ਖਾਣ ਲੱਗਾ ਹੈ ਕਿ ਜਾਨ ਨੂੰ?
ਅਸੀਂ ਵੀ ਆਪਣੇ ਹਿਸਾਬ ਨਾਲ ਕਰਨਾ ਕਿ ਟੁੱਟ ਗਿਆ।
ਹਾਂ। ਪਤਾ ਕਿੰਨੇ ਦਾ ਪੱਥਰ ਹੈ?
ਹੁਣ ਸਾਡਾ ਤੁਹਾਡਾ ਨਹੀਂ ਜ਼ਿੰਮੇਵਾਰੀ।
ਘੱਟੋ ਘੱਟ ਨਾ ਨਾ ਕਰਦੇ 4 ਲੱਖ ਦੀ ਰਸੋਈ ਹੈ।
ਜਿਹਨੇ ਮਰਜ਼ੀ ਦਾ ਹੋਵੇ।
4000 ਯੂਰੋ ਦਾ ਹੈ।
ਹੈ ਨਾ ਵੀਰ?
ਜਿੰਨੇ ਮਰਜ਼ੀ ਦੀ ਹੋਵੇ ਸਾਨੂੰ।
ਟੇਕ ਆਊਟ ਕਰਤਾ ਹੂੰ।
ਇਹ ਕਿੱਥੇ ਸਮਝਦੇ ਆ? ਇਹ ਰਿਸਪੌਂਸਿਬਿਲਟੀ ਨਹੀਂ ਸਮਝਦੇ ਹੈਗੇ ਇਹ ਬੰਦੇ ਵੀ ਇਹ ਰਿਸਪੌਂਸਿਬਿਲਟੀ ਵੀ ਕੋਈ ਚੀਜ਼ ਹੁੰਦੀ ਹੈ। ਘੱਟੋ ਘੱਟ ਨਾ ਨਾ ਕਰਦੇ ਰਸੋਈ ਤਿਆਰ ਹੋ ਕੇ 4000, 5000 ਯੂਰੋ ਦੀ ਜਾਏਗੀ। ਹੈਂ? ਤੇ ਹਿਸਾਬ ਲਾ ਲਓ ਇੰਡੀਆ ਦੇ ਕਿੰਨੇ, 4.5, 5 ਲੱਖ ਰੁਪਈਆ ਉਹ ਬਣ ਗਿਆ।
ਚਲਾ।
ਇਹਨੂੰ ਕਿੱਥੇ ਚਲਾਣੀ ਆਂਦੀ ਹੈ?
ਲੈ ਤੂੰ ਯੋ ਪਕੜ, ਮੈਂ ਬਤਾਊਂ ਯਾਰ, ਤੜਕੇ ਕਰੇਗਾ ਤਾਂ ਕਰੇਗਾ ਹੀ ਆਪੇ।
ਪਹਿਲਾਂ ਤਾਂ ਉਹ ਤਾਂ ਲਾਓ। ਮੇਰੀ ਲਾਤੀ ਡਿਊਟੀ ਪੱਥਰ ਫੜਨਾ।
ਇੱਕ ਵਾਰੀ ਇਹਦੇ ਹੱਥਾਂ ਚੋਂ ਨਿਕਲ ਗਈ, ਫਿਰ ਪਤਾ ਲੱਗ ਜਾਏਗਾ ਇਹਨੂੰ।
ਇਹਨਾਂ ਦੇ ਹੱਥਾਂ ਚੋਂ ਨਹੀਂ ਨਿਕਲਦੀ ਹੈਗੀ, ਇਹਨਾਂ ਨੇ ਸਿਰਫ ਉਹੀ ਪੀਜ਼ੇ ਬਣਾਉਣੇ ਆ। ਸਟਾਰਟ। ਔਨ ਹੋ ਰਹੀ ਹੈ ਮਸ਼ੀਨ।
ਰੀਸੈਟ ਕਰ ਦੇ।
ਚਲਾ ਤੀ। ਲਓ ਜੀ, ਹੋਰ ਆ ਗਿਆ ਆਪਣਾ ਇੱਕ ਹੋਰ ਪਲਾਨ। ਕਾਲੀ ਰਸੋਈ ਇੱਕ ਹੋਰ ਆ ਗਈ। ਅੱਜ ਕਾਲੀ ਕਾਲੀ ਹੋਈ ਪਈ ਆ। ਪਹਿਲਾਂ ਕਾਲੀ ਕੱਟੀ, ਇੱਕ ਹੋਰ ਕਾਲੀ ਕੱਟੀ। ਇਹਨੂੰ ਕਹਿੰਦੇ ਜਿਮ ਬਾਬਾ। ਪਿਓਰ ਕਾਲੀ ਹੈ ਇਹ, ਜਿਹੜੇ ਆਪਾਂ ਪੌੜੀਆਂ ਤੇ ਲਾਉਂਦੇ ਹੁੰਦੇ ਆ, ਬਿਲਕੁਲ ਬਲੈਕ। ਤੇ ਉੱਧਰ ਦੇਖਦੇ ਆ ਸ਼ਿਕਾਰੀ ਕੀ ਕਰਦੇ ਪਏ ਆ, ਆਪਣੇ ਕੰਮ ਕੁਮ ਕਰਦੇ ਪਏ ਆ ਕਿ ਨਹੀਂ। ਇੱਧਰ ਆ ਲੱਗੇ ਹੋਏ ਆ ਦੋਵੇਂ ਜਣੇ। ਵਾਹ। ਇੱਧਰ ਆ ਲੱਗੇ ਆ, ਹੈਲਪ ਕਰਦੇ ਆ। ਮੂੰਹ ਲਿਬੜੇ ਇਹਨਾਂ ਦੇ, ਲਿਬੜੇ ਆ ਮੂੰਹ ਇਹਨਾਂ ਦੇ। ਪਹਿਲਾਂ ਤਾਂ ਆਹ ਕਰਦਾ ਪਿਆ ਸੀ ਉਹ, ਨਾਲੇ ਆਹ ਕਰਨ ਡਿਆ ਸੀ।
ਥੋੜੀ ਲਾਈਨ 'ਚ ਰਹਿ ਗਈ ਨਾ।
ਉਹ ਗਿਰੇ ਗੱਦਰ ਇੱਧਰ ਆ ਲੱਗਿਆ ਮੋਟਾ ਪੱਥਰ। ਇਹਨਾਂ ਨੇ ਆਪਣੀ ਨਹੀਂ ਸੁਣਨੀ ਹੈਗੀ।
ਆਪਾਂ ਕੱਟੀਏ ਆਪਣਾ ਪੱਥਰ, ਇਹ ਆਪਣੀ ਨਹੀਂ ਸੁਣਦੇ ਹੈਗੇ। ਮਸ਼ੀਨ ਤੇ ਮਸ਼ੀਨ ਚਲਾਈ, ਹੁਣ ਕੰਮ ਵੱਲ ਧਿਆਨ ਉਹਨਾਂ ਦਾ। ਹੁਣ 2 ਦਿਨ ਹੋ ਗਏ ਐਸ਼ ਕਰਦੇ ਨੂੰ, ਮਾਲਕ ਹੈ ਨਹੀਂ ਸੀਗਾ। ਹੁਣ ਇਹਨਾਂ ਦਾ ਧਿਆਨ ਕੰਮ ਵੱਲ ਆ, ਬਸ ਹੁਣ ਕੰਮ ਨਿਬੇੜਨਾ, ਕੰਮ ਕਰੀਏ। ਤਾਂ ਕਰਕੇ ਲੱਗੇ ਹੋਏ, ਤਾਂ ਕਰਕੇ ਲੱਗੇ ਹੋਏ ਆ। ਆਪਾਂ ਕਰੀਏ ਆਪਣਾ ਕੰਮ ਸ਼ੁਰੂ, ਆਪਣਾ ਕੰਮ ਹੈ ਕਟਿੰਗ ਦਾ। ਆਪਾਂ ਤਾਂ ਆਪਣਾ ਕੰਮ ਕਰੀਏ, ਆਪੇ ਕਰਦੇ ਰਹਿਣਗੇ। ਮਿਲਦੇ ਆ ਤੁਹਾਨੂੰ ਕਟਿੰਗ ਕਰਕੇ, ਕੱਟਦੇ ਆ ਤੇ ਦੂਸਰਾ ਵੀ ਦਿਖਾਉਂਦੇ ਆ ਤੁਹਾਨੂੰ ਗਲੈਕਸੀ ਜਿਹੜਾ ਸਵੇਰੇ ਕੱਟਿਆ ਸੀ। ਉੱਧਰ ਉਹ ਦੋਵੇਂ ਲੜੀ ਜਾਂਦੇ ਆ, ਉਹਨੂੰ ਸਮਝ ਨਹੀਂ ਲੱਗਣ ਡਈ ਨਿਸ਼ਾਨੀਆਂ ਲਾਉਣੀਆਂ ਕਿਵੇਂ ਆ, ਤੇ ਉਹ ਸਮਝਾਉਂਦਾ ਪਿਆ ਉਹਨੂੰ। ਇੱਕ ਦੂਜੇ ਦੇ ਮੂੰਹ ਵੱਲ ਵੇਖੀ ਜਾਂਦੇ ਆ ਹੁਣ। ਉਹਨੂੰ ਸਮਝ ਨਹੀਂ ਲੱਗਣ ਡਈ, ਉਹ ਸਮਝਾਉਂਦੇ ਆ ਉਹਨੂੰ।
ਤੇ ਜਦ 44.5 ਹੈ, ਜਦ 44.5 ਹੈ, 43.5 ਕਰ ਦਿਓ। ਠੀਕ ਹੈ।
ਲਿਖੋ।
ਤੈਨੂੰ ਕੀ ਨਹੀਂ ਸਮਝ ਆ ਰਿਹਾ?
ਕਰਦਾ। ਇੱਕ ਹੱਥ, ਇੱਕ ਹੱਥ। 44 ਹੈ, ਸਹੀ ਹੈ।
ਸਹੀ ਹੈ।
44 ਹੈ। 44 ਹੈ। ਦੇਖ।
ਹਾਂ, ਦੇਖ ਲੈ 44 ਅੱਗੇ।
44 ਹੈ। ਮੈਂ ਤੈਨੂੰ ਕਿੰਨੀ ਵਾਰੀ ਦੱਸਿਆ ਉਹਨੇ ਵੀ ਆਹ ਫੀਤਾ ਏਦਾਂ ਫੜਿਆ ਕਰ। ਮੈਂ ਹੁਣ ਕਿੰਨਾ? ਤਾਂ 44.5। ਮੈਂ ਅੱਧਾ ਮਿਲੀਮੀਟਰ ਖਾ ਗਿਆ।
ਮੈਂ ਕਿਹਾ ਉਹਨੇ ਤੈਨੂੰ ਕਿੰਨੀ ਵਾਰ ਦੱਸਿਆ ਵੀ ਫੀਤਾ ਫੜ ਲਿਆ ਕਰ ਦੂਸਰੀ ਸਾਈਡ ਤੋਂ।
ਅੱਜ ਫਿਰ ਆ ਗਿਆ ਫਿਰ ਉਸਤਾਦ।
ਉਸਤਾਦ ਤਾਂ ਆ ਗਿਆ, ਪਰ ਜਿਹੜੇ ਤੇਰੇ ਹਾਲਾਤ ਆ ਨਾ, ਇਹ ਵਿਚਾਰਾ ਨਾ, ਇਹ ਸਵੇਰ ਦਾ ਇਹਨੂੰ ਕੋਈ ਸਮਝ ਹੀ ਨਹੀਂ ਲੱਗਣ ਡਿਆ ਵੀ ਕਰਨਾ ਕੀ ਹੈ। ਕੀ ਕੀਤਾ ਸਵੇਰ ਦਾ?
ਮੈਂ ਇਹਨੂੰ ਕਹਿ ਕੇ ਗਿਆ, ਮਖਾਂ 62 ਛੱਡ ਕੇ ਨਾ ਪਲਾਕੇ ਦੀ ਨਿਸ਼ਾਨੀ ਲਾ ਦੇ। ਆਹ ਪੀਸ ਜੁੜਿਆ ਹੋਇਆ, ਇਹਦਾ ਹੀ 62 ਛੱਡ ਤਾ।
ਸਹੀ ਆ। ਕੀ?
ਇਹੀ ਹੈ ਗੱਲ।
ਇਹੀ ਹੈ।
ਯਾਰ, ਦੱਸਿਆ ਹੀ ਨਹੀਂ, ਇੱਧਰ ਸੀ।
ਕਿੱਧਰ? ਤੇ ਪਰ ਪੇਪਰ ਦੇਖ ਨਾ, ਪਲਾਨ ਡਿਜ਼ਾਈਨ ਨਹੀਂ ਬਣਿਆ ਹੈਗਾ ਰਸੋਈ ਦਾ, ਉਹ ਡਿਜ਼ਾਈਨ ਦੇਖ ਨਾ। ਚੱਲ ਇਹ ਕਹਿ ਗਿਆ ਵੀ ਇਹ ਪੀਸ ਇੱਥੇ ਲੱਗਣਾ ਹੈ, ਤੇ ਆਹ ਡਿਜ਼ਾਈਨ ਦੇਖ ਨਾ, ਆਹ ਡਿਜ਼ਾਈਨ ਦੇ ਵਿੱਚ ਆਹ ਕੀ ਹੈ, ਰਸੋਈ ਦਾ ਬਿਲਕੁਲ ਪੂਰਾ ਡਿਜ਼ਾਈਨ ਆਇਆ ਹੋਇਆ। ਐਦਾਂ ਆਪਾਂ ਪੀਸ ਲਾਉਣਾ ਹੈ।
ਕਿੱਦਾਂ?
ਆਹ ਜਿਹੜਾ ਡਿਜ਼ਾਈਨ ਬਣਿਆ ਰਸੋਈ ਦਾ। ਹਾਂ, ਤੇ ਫਿਰ ਇਹਦੇ ਹਿਸਾਬ ਨਾਲ ਚੱਲ ਨਾ ਤੂੰ।
ਮੈਂ ਕਿਹਾ ਆਹ ਜਿਹੜਾ ਪੀਸ ਹੈ ਨਾ, ਹਾਂ। ਆਹ ਪੀਸ ਇੱਧਰ ਹੈ ਤਾਂ।
ਕਿੱਧਰ ਹੈ?
ਦੋਨੇ ਸੇਮ ਪੀਸ ਆ।
ਹਾਂ, ਪੀਸ ਤਾਂ ਸੇਮ ਹੀ ਨੇ।
ਹਾਂ।
ਤੇ ਜਿਸ ਹਿਸਾਬ ਨਾਲ ਪੀਸ ਰੱਖਿਆ, ਉਹ ਹਿਸਾਬ ਦੇਖ ਨਾ ਤੂੰ।
ਡਿਜ਼ਾਈਨ ਬਣਾਇਆ ਨਾ, ਡਰਾਇੰਗ ਬਣਾ ਕੇ ਦਿੱਤੀ ਆ ਨਾ ਉਹਨੇ।
ਸਹੀ ਹੋ ਗਿਆ ਹੈ।
ਕੀ ਸਹੀ ਹੋ ਗਿਆ ਹੈ? ਉਹ ਨਹੀਂ ਹੈਗਾ ਹਾਲ ਤੁਹਾਡਾ।
ਨਹੀਂ ਹੈਗਾ ਬਾਈ, ਨਹੀਂ ਹੈਗਾ ਬਾਈ।
ਤੁਸੀਂ ਘਰੇ ਜਾਓ ਤੇ ਉੱਥੇ ਕਰੋ ਮੇਰਾ ਵੀਰ ਦਿਹਾੜੀਆਂ। ਤੁਸੀਂ ਜਾਓ ਘਰੇ।
ਕਿਹੜਾ ਜੱਜ ਲੱਗੇ ਹੈਗਾ?
ਇਹਦੇ ਵੀ ਇੱਥੇ ਵੀ ਦਿਹਾੜੀਆਂ।
ਸਾਰੀਆਂ ਦਿਹਾੜੀਆਂ ਹੀ ਕਰਨੀਆਂ।
ਉਹ ਸ਼ੈਫ ਸਾਡਾ, ਉਹ ਇੱਕ ਸ਼ੈਫ ਆ ਗਿਆ, ਇੱਕ ਬੌਸ, ਇਹ ਛੋਟਾ ਬੌਸ ਆ। Trabalho.
Por favor, assinatura.
Assinatura, please.
Minha assinatura, assinatura.
Assinatura. ਇਹਨਾਂ ਦੀਆਂ ਆਈਆਂ ਸੈਲਰੀਆਂ, ਇਹ ਇਹਨਾਂ ਦੀ ਸੈਲਰੀਆਂ ਦੇ ਇਹਨਾਂ ਦੇ ਸਾਈਨ ਕਰਾਉਂਦੇ।
1000 ਤੋਂ ਉੱਤੇ ਬ੍ਰਾਂਡ ਹੈ ਸਾਡਾ।
ਸਾਈਨ ਵੇਖੋ ਮੁੰਡੇ।
ਪ੍ਰੋਫੈਸ਼ਨਲ।
ਪ੍ਰੋਫੈਸ਼ਨਲ ਸਿਗਨੇਤੂਰਾ।
ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ।
ਇਹ ਤੇਰੀ ਹੈ, ਇਹ ਉਹਦੀ ਹੈ।
ਤੁਸੀਂ 1000 ਪਲੱਸ ਲੈ ਗਏ, ਮੇਰੀ 900 ਰੁਪਈਆ ਆਈ ਹੈ, ਇਹ ਕੀ ਹੁੰਦਾ? ਮੈਂ ਕੰਮ ਘੱਟ ਕਰਦਾ? ਹੈਂ?
ਇਹ ਪੇਪਰ ਹੀ ਦੇਖੇ ਜਾਏਗਾ ਬਸ ਹੁਣ।
ਹੋਰ ਹੋ ਤਾਂ ਗਿਆ। ਪੈਸਾ ਤਾਂ 20 ਦਿਨ ਲੱਗੇ ਆ ਤਾਂ।
ਸੈਲਰੀ ਆ ਗਈ ਹੈ, ਸੈਲਰੀ ਆ ਗਈ ਹੈ। ਜਿਹੜੀ ਛੁੱਟੀ, ਹਾਂ।
ਛੁੱਟੀ ਵਾਲੇ ਦਿਨ ਕੰਮ ਕੀਤਾ ਹੀ ਆਪਾਂ।
ਹਾਂ, ਕਿਹੜੇ ਛੁੱਟੀ ਵਾਲੇ ਦਿਨ ਤੂੰ ਕੰਮ ਕੀਤਾ ਸੀ?
ਛੁੱਟੀ ਵਾਲੇ ਦਿਨ ਕਿਹੜਾ ਕੰਮ ਕਰ?
ਤੂੰ ਛੁੱਟੀ ਵਾਲੇ ਦਿਨ ਕਿਹੜਾ ਕੰਮ ਕੀਤਾ ਸੀ? ਛੁੱਟੀ ਵਾਲੇ ਦਿਨ ਤਾਂ ਆਪਾਂ ਘਰੇ।
ਛੁੱਟੀ ਕੋਈ ਨਹੀਂ ਸੀ।
ਤੇ ਫਿਰ ਆਪਾਂ ਘਰੇ ਸੀਗੇ ਉਸ ਦਿਨ, ਤੈਨੂੰ ਛੁੱਟੀ ਨਹੀਂ ਸੀ?
ਉਹ ਯਾਰ ਕੰਮ
ਲਗਾਤਾਰ ਘਰੇ ਸੀ।
ਤਿੰਨ ਛੁੱਟੀਆਂ ਲਗਾਤਾਰ ਘਰੇ ਸੀਗੇ।
ਉਹ ਤਿੰਨ ਛੁੱਟੀਆਂ ਨਹੀਂ ਸੀ ਯਾਰ।
ਮੈਨੂੰ ਪਤਾ ਹੈਗਾ ਯਾਰ।
ਕੰਮ ਤੇ ਆਏ ਸੀ ਵਿਚਾਰੇ ਘਰ।
ਫਿਰ ਵਰਕਿੰਗ ਡੇ ਦੇ ਪੈਸੇ ਮਿਲਨੇ ਆ ਤੈਨੂੰ, ਰੋਟੀ ਦੇ ਥੋੜਾ ਨਾ ਮਿਲਨੇ ਆ। ਉਹ ਤਾਂ ਤੈਨੂੰ 870 ਪੂਰੇ ਪਾਇਆ। ਓਏ ਸੈਲਰੀ ਰਾਈਟ, ਇਹ ਆਵਾਜ਼ ਨੂੰ ਨਾ ਮਿਊਟ ਕਰ।
ਆਵਾਜ਼ ਮਿਊਟ ਕਰ, ਆਵਾਜ਼ ਮਿਊਟ। ਇਹਦੇ ਟੂ ਟੂ ਲਾਉਣਾ ਪੈਣਾ। Two two. ਕਿੰਨੀ ਸੈਲਰੀ ਆਈ ਹੈ? ਸੈਲਰੀ ਆਈ ਹੈ। ਸੈਲਰੀ ਨਹੀਂ ਦੱਸਣੀ ਹੈਗੀ ਕਿਸੇ ਨੂੰ ਵੀ ਅਸੀਂ। ਪੁਰਤਗਾਲ ਦੀ ਸੈਲਰੀ ਹੈ, ਪੁਰਤਗਾਲ ਦੇ ਅਸੀਂ ਉਹ ਲਾ ਦਾਂਗੇ। ਟੂ ਟੂ ਲਾ ਕੇ, ਟੂ ਟੂ।
ਮਿਲਦੇ ਸੀ, ਜਿੰਨੇ ਉੱਤੇ ਲਿਖੇ ਆ ਬਸ ਇੰਨੇ ਕੁ।
ਕਿਹੜੇ ਖੇਤੀ?
ਖੇਤਾਂ 'ਚ ਇੰਨੇ ਕੁ ਮਿਲਦੇ ਹੁੰਦੇ ਸੀ ਜਿੱਥੇ ਤੂੰ ਕੰਮ ਕਰਕੇ ਆਇਆ।
ਟੂ ਟੂ, ਉੱਥੇ ਵੀ ਆ ਗਿਆ ਵੀ ਉੱਥੇ ਟੂ ਟੂ, ਟੂ ਟੂ ਲਾਣਾ। ਖੇਤਾਂ 'ਚ ਜੇ ਕੰਮ ਕਰਦਾ ਨਾ, ਖੇਤਾਂ 'ਚ ਜਿਹੜੇ
ਟੂ ਟੂ ਤੇ ਦੋ ਦਿਨਾਂ ਦੇ ਹੀ ਮਿਲੇ ਆ।
ਟੂ ਟੂ ਦੋ ਦਿਨਾਂ ਦੇ ਮਿਲੇ ਆ। ਠੀਕ ਹੈ, ਜੇ ਖੇਤਾਂ 'ਚ ਕੰਮ ਕਰਦਾ ਨਾ, ਜਿਹੜੇ 1.5, 2 ਕਨਾਲਾਂ ਜਾਂ 2 ਕਿੱਲੇ, 3 ਕਿੱਲੇ ਹੈਗੇ ਆ ਨਾ, ਉਹ ਵੀ ਵਿਕ ਜਾਣੇ ਸੀਗੇ।
ਇੱਥੇ ਮਰ ਮੁਰ ਜਾਣਾ ਸੀ।
ਇੱਥੇ ਹੀ ਮਰ ਮੁਰ ਜਾਣਾ ਸੀ। ਸੈਲਰੀ ਆਉਂਦੀ ਹੈ ਕਿ ਨਹੀਂ? ਟੂ ਟੂ ਪੂਰੀ ਹੈ ਨਾ। ਰਸੋਈ ਹੈ ਨਾ ਜਿਹੜੀ ਇਹ ਕਾਲੀ, ਇਹਦਾ ਡਿਜ਼ਾਈਨ ਬਹੁਤ ਸੋਹਣਾ ਹੈ। ਤੁਹਾਨੂੰ ਪੂਰਾ ਵਲੌਗ ਦੇਖਿਓ ਸਾਡਾ, ਫਿਰ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਵਾਂਗੇ। ਉੱਤੇ ਬੜੀ ਸੋਹਣੀ ਡਿਜ਼ਾਈਨਿੰਗ ਬਣੀ ਹੈ ਰਸੋਈ ਦੇ ਵਿੱਚ। ਕਾਲਾ ਪੱਥਰ ਹੈ, ਬਹੁਤ ਸੋਹਣਾ ਹੈ, ਸੋਨੇ ਰੰਗਾ ਹੈ, ਵਿੱਚ ਡਾਇਮੰਡ ਹੈ, ਵਿੱਚ ਡਾਇਮੰਡ ਹੈ ਵਿੱਚ ਇਹਦੇ ਡਾਇਮੰਡ। ਘੱਟੋ ਘੱਟ ਨਾ ਨਾ ਕਰਦੇ ਇੰਡੀਆ ਦੀ 4 ਲੱਖ ਦੀ ਰਸੋਈ ਹੋਊਗੀ ਮੈਕਸੀਮਮ, ਆਈਡੀਆ ਹੈ ਸਾਡਾ।
3-4 ਹਜ਼ਾਰ ਦੀ ਤਾਂ ਹੈਗੀ ਹੈ।
3-4 ਹਜ਼ਾਰ ਯੂਰੋ, 3 ਜਾਂ 4 ਹਜ਼ਾਰ ਯੂਰੋ, ਮੈਕਸੀਮਮ 3 ਲੱਖ ਰੁਪਏ ਦੀ ਰਸੋਈ ਹੈ।
ਮਾਲਕ ਦੋ ਪੱਥਰ ਵੇਚ ਕੇ ਸਾਡੇ 10 ਦੀ ਤਨਖਾਹ ਕੱਢ ਲੈਂਦੇ ਜਿੰਨੇ ਬੰਦੇ ਕੰਮ ਕਰਦੇ, ਬਾਕੀ ਬਚਦਾ ਹੀ ਹੈ।
ਬਾਕੀ ਬਚਦਾ ਹੀ ਆ। ਆਪਣਾ ਹੋ ਜਾਣਾ ਹੁਣ ਰੋਟੀ ਦਾ ਟਾਈਮ, ਮਿਲਦੇ ਆ ਫਿਰ ਤੁਹਾਨੂੰ ਰੋਟੀ ਖਾ ਕੇ। ਰੋਟੀ ਲਈਏ ਖਾ, 10-15 ਮਿੰਟ ਰਹਿ ਗਏ ਆ, ਰੋਟੀ ਖਾ ਲੈਂਦੇ ਆ ਤੇ ਰੋਟੀ ਖਾ ਕੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ। ਅਸੀਂ ਰੋਟੀ ਖਾ ਲਈ ਆ, ਰੋਟੀ ਖਾ ਕੇ ਇੱਧਰ ਕੰਮ ਚੈੱਕ ਕਰੋ ਇਹਨਾਂ ਨੇ ਚਲਾਇਆ ਓਮੀ ਟੀਵੀ। ਇਹਨਾਂ ਨੇ ਓਮੀ ਟੀਵੀ ਚਲਾਇਆ ਤੇ ਮਾਲਕ ਆਏਗਾ ਸਵੇਰੇ, ਕੋਈ ਨਹੀਂ ਪੁੱਤ, ਕਰ ਲਓ ਅੱਜ ਐਸ਼।
ਚਾਹੇ ਉਹ ਪਿੱਛੇ ਆ ਕੇ ਖੜਾ ਹੋ ਜੀ, ਸੀ ਸੀ, ਇਹ ਤਾਂ ਮੈਂ।
ਉਹਨੇ ਕਹਿਣਾ ਉਹ ਆ ਵੇਖ ਲਓ, ਕੰਮ ਚੈੱਕ ਕਰ ਲਓ ਇਹਨਾਂ ਦੇ।
ਜਿੰਨੀਆਂ ਵੀ ਛੱਡ ਕੇ ਛੜੀਆਂ।
ਕੀ ਕਰਨਾ? ਜ਼ੋਰ ਦੀ ਬੋਲ।
ਤੁਹਾਨੂੰ ਵੇਖਣਾ ਇੱਥੋਂ ਅੱਗੇ ਪਿੱਛੇ ਹੋਇਆ ਯਾਰ, ਐ ਗੱਲ ਨਹੀਂ ਬਣਦੀ ਕਿ ਅਸੀਂ ਕੰਮ ਕਰਨ ਵਾਲੇ ਬੰਦੇ।
ਪੰਜਾਬੀ ਬੋਲ, ਪੰਜਾਬੀ। ਪੰਜਾਬੀ ਬੋਲ, ਪੰਜਾਬੀ। ਇੱਕ ਇਹ ਆ ਗਿਆ, ਇਹਨੇ 15 ਮਿੰਟ ਇਦਾਂ ਹੀ ਲਾ ਦੇਣੇ ਆ, ਇਦਾਂ ਹੀ ਦੇਖੀ ਜਾਊਗਾ ਇਹ ਪਲਾਨ ਨਾਲ।
ਲੈ ਵੀ ਥੋੜਾ ਮੰਡ ਜਾ।
ਇਹਨੂੰ ਦੇਖੀ ਜਾਣਾ।
ਕਰੂੰਗਾ ਪ੍ਰੇਤ ਤਿਆਰ। ਅੰਦਰ ਮੁੱਲਾ ਪਾ।
ਨੱਕ ਵੇਖ ਕਿੱਡਾ ਇਹਦਾ, ਨੱਕ ਵੇਖ ਕਿੱਡਾ ਹੈ ਇਹਦਾ। ਉਹ ਕੰਮ ਬਣ ਗਿਆ, ਵੱਡੇ ਲੁਹਾਏ ਆ।
ਵੱਡੇ ਲੁਹਾਏ ਆ।
ਨੱਕ ਵੇਖ ਕਿੱਡਾ ਸਾਲੇ ਦਾ। ਕਰੀਂ, ਕਰੀਂ ਮਾੜਾ ਜਿਹਾ।
ਯਾਰ ਨਹੀਂ ਯਾਰ, ਕਿਉਂ ਯਾਰ,
ਸ਼ਰੀਫ ਵਾਲਾ ਮੂੰਹ ਬਣਾ।
ਸ਼ਰੀਫ ਵਾਲਾ ਮੂੰਹ ਬਣਾ ਕੇ ਸ਼ਰੀਫ ਵਾਲਾ ਮੂੰਹ ਬਣਾ, ਮੂੰਹ ਘੁਮਾ ਪਰਲੇ ਪਾਸੇ।
ਕਰਿਆ ਕਰ ਯਾਰ।
ਮੈਂ ਨੱਕ ਤੇ ਜ਼ੂਮ ਕਰਦਾ, ਕਰ ਜਾ ਇੱਧਰ, ਇੱਧਰ ਆ, ਨੱਕ ਤੇ ਜ਼ੂਮ ਕਰਦਾ ਮਾੜਾ ਜਿਹਾ।
ਸਾਡਾ ਹੋ ਗਿਆ ਛੁੱਟੀ ਦਾ ਟਾਈਮ, ਹੁਣ ਅਸੀਂ ਚੱਲੇ ਆਂ ਘਰੇ। ਇੱਧਰ ਆ ਮੁੰਡੇ ਨੇ ਪੀਸ ਕੱਟ ਕੇ ਬਸ ਪੀਸ ਕਰਤਾ ਖਰਾਬ। ਇੱਧਰ ਆ ਦੇਖੋ, ਪਤਾ ਨਹੀਂ ਐ ਲਾਈਨਾਂ ਜਿਹੀਆਂ ਬਣਾਤੀਆਂ ਏਦਾਂ ਜਿਵੇਂ ਸੱਪ ਨਹੀਂ ਚੱਲਦਾ ਹੁੰਦਾ। ਕਰਤਾ ਪੀਸ ਖਰਾਬ ਕੱਟ ਕੇ। ਸਵੇਰੇ ਮੈਨੂੰ ਕਰਨਾ ਪੈਣਾ ਇਹਨੂੰ ਸੈੱਟ। ਹੁਣ ਹੋ ਗਿਆ ਛੁੱਟੀ ਦਾ ਟਾਈਮ। ਇੱਧਰ ਆ ਸਾਫ਼ ਸਫਾਈ ਚੱਲ ਰਹੀ ਹੈ ਇਹਨਾਂ ਦੀ। ਕਾਪੀ। ਅੱਗੇ ਕੀ ਸਮਾਚਾਰ ਹੈ, ਕੀ ਨਹੀਂ ਹੈਗਾ।
ਰੋਟੀਆਂ ਬਣਾਉਣੀਆਂ ਅੱਗੇ।
ਰੋਟੀਆਂ ਜਾ ਕੇ ਬਣਾਉਣੀਆਂ ਤੁਸੀਂ, ਆਪਣਾ ਕੰਮ ਹੈ ਸਬਜ਼ੀ ਦਾ, ਆਪਾਂ ਬਣਾਉਣੀ ਸਬਜ਼ੀ, ਰੋਟੀਆਂ ਬਣਾਉਣੀਆਂ ਤੁਸੀਂ। ਹੁਣ ਉਹ ਤੋਂ ਗੇਟ ਨਹੀਂ ਲੱਗਦਾ ਪਿਆ, ਗੇਟ ਨਾਲ ਪਿਆ ਜੂਝਦਾ। ਇਹ ਕੀ ਕਰਨਗੇ ਬੰਦੇ ਜ਼ਿੰਦਗੀ ਦੇ ਵਿੱਚ? ਇਹਨਾਂ ਤੋਂ ਕਦੇ ਗੇਟ ਖੁੱਲ੍ਹਦੇ ਨਹੀਂ ਹੈਗੇ, ਨਾ ਇਹ ਗੇਟ ਇਹਨਾਂ ਤੋਂ ਲੱਗਦੇ ਹੈਗੇ ਆ। ਇਹ ਦੱਸੋ, ਇਹ ਦੱਸੋ ਹੁਣ ਕੀ ਬੰਦੇ ਕੀ ਕਰਨਗੇ? ਨਾ ਤਾਂ ਇਹਨਾਂ ਤੋਂ ਖੁੱਲ੍ਹਦੇ ਆ ਤੇ ਨਾ ਹੀ ਲੱਗਦੇ ਆ। ਕੋਚ ਸਾਹਿਬ ਆਪ ਹੋਏ ਮੂਹਰੇ ਹੁਣ, ਕੋਚ ਸਾਹਿਬ ਆਪ ਹੋਏ ਮੂਹਰੇ ਹੁਣ।
ਸਾਰੇ ਦਿਨ 'ਚ ਇੱਕ ਪੱਥਰ ਤਿਆਰ।
ਸਾਰੇ ਦਿਨ 'ਚ ਇੱਕ ਪੱਥਰ ਤਿਆਰ ਕੀਤਾ ਹੈ ਬਸ।
ਤਿਆਰ ਹੋਇਆ।
ਕੋਈ ਨਹੀਂ, 2 ਦਿਨ 3 ਦਿਨ ਤੁਸੀਂ ਐਸ਼ਾਂ ਕਰ ਲਈਆਂ ਨਾ, ਕੱਲ੍ਹ ਨੂੰ ਆ ਕੇ ਦੱਸੂਗਾ ਤੁਹਾਨੂੰ ਪਤਾ। ਕੱਲ੍ਹ ਨੂੰ ਕੱਢੇਗਾ ਪਿੰਜ। ਇਹਨੇ ਤਾਂ ਆਉਣਾ ਨਹੀਂ ਹੈਗਾ। ਕੋਈ ਨਹੀਂ, ਫਿਰ ਕੱਲ੍ਹ ਨੂੰ ਕੱਢ, ਆਪਾਂ ਨੂੰ ਕੁਛ ਨਹੀਂ ਆਉਂਦਾ ਹੈਗਾ। ਉਹਨੂੰ ਪਤਾ ਏ, ਜਦੋਂ ਇਹਦਾ ਦਿਮਾਗ ਖਰਾਬ ਹੋ ਗਿਆ, ਇਹਨੇ ਭੱਜ ਜਾਣਾ। ਇਹਦੇ ਹੀ ਦੁਆਲੇ ਹੋਏਗਾ ਆਣ ਕੇ ਇਹਨੂੰ ਹੀ। ਚਲੋ ਜੀ, ਮਿਲਦੇ ਆਂ ਫਿਰ ਆਪਾਂ ਘਰੇ। ਲਓ ਜੀ, ਆਪਾਂ ਹੋ ਗਏ ਨਹਾ ਧੋ ਕੇ ਰੈਡੀ ਹੁਣ। ਆਪਾਂ ਸਮਾਨ ਕੱਟ ਲਿਆ ਤੇ ਬਸ ਆਪਾਂ ਹੁਣ ਤੜਕਾ ਲਾਉਣਾ ਹੈ। ਤੜਕਾ ਲਾ ਕੇ, ਸਾਡੇ ਵਲੋਗ ਤੁਹਾਨੂੰ ਵਧੀਆ ਲੱਗਦੇ ਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਾਈਕ ਨਹੀਂ ਕਰਦੇ ਹੈਗੇ ਤੁਸੀਂ, ਲਾਈਕ ਕਰ ਦਿਆ ਕਰੋ, ਸਾਨੂੰ ਵੀ ਪਤਾ ਲੱਗਦਾ ਰਹੇ ਵੀ ਹਾਂ ਵੀ ਸਾਡੇ ਵਲੋਗ ਤੁਹਾਨੂੰ ਵਧੀਆ ਲੱਗ ਰਹੇ ਆ। ਤੇ ਸਾਡਾ ਚੈਨਲ ਉੱਥੇ ਹੀ ਰੁਕ ਗਿਆ ਹੈ, 50 ਤੇ ਰੁਕ ਗਿਆ ਹੈ, ਤੇ ਮਾੜਾ ਜਿਹਾ ਸਬਸਕ੍ਰਾਈਬ ਕਰ ਲਓ, ਥੋੜ੍ਹਾ ਜਿਹਾ ਵਧਾਓ, ਸਾਨੂੰ ਵੀ ਥੋੜ੍ਹਾ ਜਿਹਾ ਹੌਸਲਾ ਮਿਲੇ, ਫਿਰ ਅਸੀਂ ਅਗਾਂਹ ਹੋਰ ਵਧੀਆ ਵਧੀਆ ਵੀਡੀਓ ਬਣਾਇਆ ਕਰੀਏ। ਚੈਨਲ ਸਾਡਾ ਸਬਸਕ੍ਰਾਈਬ ਕਰ ਲਿਓ, ਬਾਕੀ ਦਾ ਅੱਗੇ ਤੁਹਾਨੂੰ ਪਤਾ ਹੀ ਹੈ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ, ਕੱਲ੍ਹ ਵਾਲੇ ਵਲੋਗ ਦੇ ਵਿੱਚ। ਕੱਲ੍ਹ ਨੂੰ ਕੀ ਕਰਨਾ, ਕੀ ਨਹੀਂ ਕਰਨਾ। ਕੱਲ੍ਹ ਨੂੰ ਆ ਜਾਣਾ ਸਾਡੇ ਬੌਸ ਨੇ, ਤੇ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨੂੰ, ਕੱਲ੍ਹ ਵਾਲੇ ਵਲੋਗ ਦੇ ਵਿੱਚ। Okay bye, tata, good night.